ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਸ਼ਤਾ ਕਰਨ ਤੋਂ ਬਾਅਦ ਜਦੋਂ ਰਮਨ ਆਪਣਾ ਨਾਸ਼ਤਾ ਕਰਨ ਬੈਠੀ ਤਾਂ ਉਹ ਠੰਡਾ ਹੋ ਚੁੱਕਿਆ ਸੀ, ਜਿਹੜਾ ਉਹਨੂੰ ਖਾਣ 'ਚ ਚੰਗਾ ਨਹੀਂ ਲੱਗ ਰਿਹਾ ਸੀ। ਫਿਰ ਵੀ ਉਹ ਚੁੱਪਚਾਪ ਖਾਣ ਲੱਗੀ, ਕਿਉਂਕਿ ਰਮਨ ਦੇ ਸਹੁਰਿਆਂ ਘਰ ਇਹੋ ਨਿਯਮ ਆ ਕਿ ਪਹਿਲਾਂ ਘਰ ਦੇ ਸਾਰੇ ਮੈਂਬਰ ਖਾ ਲੈਣ, ਫਿਰ ਬਹੂ ਖਾਵੇ। ਤੇ ਸਹੁਰੇ ਘਰ ਕੀ, ਰਮਨ ਨੇ ਆਪਣੇ ਪੇਕੇ ਵੀ ਇਹੋ ਵੇਖਿਆ ਸੀ। ਜਦੋਂ ਤੱਕ ਉਹਦੀ ਦਾਦੀ ਸੀ, ਉਦੋਂ ਤੱਕ ਕੀ ਮਜਾਲ ਕਿ ਰਮਨ ਦੀ ਮਾਂ ਕਦੀ ਦਾਦੀ ਜਾਂ ਪਾਪਾ ਤੋਂ ਪਹਿਲਾਂ ਖਾ ਲਵੇ। ਉਹ ਤਾਂ ਉਹਨਾਂ ਤੋਂ ਪਹਿਲਾਂ ਚਾਹ ਵੀ ਨਹੀਂ ਪੀਂਦੀ ਸੀ। ਮਨ ਵਿੱਚ ਇਹੋ ਸੋਚਦੇ ਹੋਏ ਰਮਨ ਨਾਸ਼ਤਾ ਕਰ ਰਹੀ ਸੀ ਕਿ ਉਦੋਂ ਹੀ ਸੱਸ ਨੇ ਤੰਜ ਕੱਸਦੇ ਹੋਏ ਕਿਹਾ, ਤੂੰ ਤਾਂ ਸੌ ਬੁੱਢੀਆਂ ਦੀ ਇੱਕ ਬੁੱਢੀ ਆ। ਸਾਰਿਆਂ ਨੇ ਕਦੋਂ ਦਾ ਆਪਣਾ ਨਾਸ਼ਤਾ ਖਤਮ ਕਰ ਲਿਆ ਤੇ ਘੰਟੇ ਤੋਂ ਲੈ ਕੇ ਬੈਠੀ ਆ, ਜਿਵੇਂ ਇਹਦੇ ਮੂੰਹ 'ਚ ਦੰਦ ਹੀ ਨਾ ਹੋਣ। ਘਰ ਦੇ ਸਾਰੇ ਕੰਮ ਪਏ ਆ ਤੇ ਇਹਨੂੰ ਖਾਣ ਤੋਂ ਵਿਹਲ ਨਹੀਂ। ਸੁਣ ਕੇ ਰਮਨ ਨੂੰ ਕਾਫੀ ਬੁਰਾ ਲੱਗਾ, ਪਰ ਉਹ ਸ਼ਾਂਤੀ ਨਾਲ ਬੋਲੀ, ਕੀ ਮੰਮੀ, ਤੁਸੀਂ ਵੀ ਖਾਣ ਵੇਲੇ ਵੀ ਤੁਸੀਂ ਚੁੱਪ ਨਹੀਂ ਰਹਿੰਦੇ? ਘੱਟੋ ਘੱਟ ਖਾਣ ਵੇਲੇ ਤਾਂ ਨਾ ਤਾਨਾ ਦਿਆ ਕਰੋ। ਸਾਰਿਆਂ ਤੋਂ ਪਿੱਛੋਂ ਖਾਣ ਬੈਠੀ ਆ ਮੈਂ। ਰਮਨ ਦੀ ਗੱਲ ਸੁਣਦਿਆਂ ਹੀ ਸੱਸ ਨੇ ਉਹਨੂੰ ਘੂਰਦੇ ਹੋਏ ਕਿਹਾ, ਤੇਰੀ ਜ਼ੁਬਾਨ ਹੀ ਸਭ ਤੋਂ ਜ਼ਿਆਦਾ ਚੱਲਦੀ ਆ, ਹੋਰ ਕੁਝ ਨਹੀਂ। ਜਦੋਂ ਇਹ ਬੋਲ ਕੇ ਜਾਣ ਲੱਗੀ ਤਾਂ ਪਲਟਦੇ ਹੋਏ ਫੇਰ ਬੋਲੀ, ਸੁਣ, ਗੁਰਪ੍ਰੀਤ ਸੁੱਤਾ ਉੱਠਿਆ ਜਾਂ ਨਹੀਂ ਹਾਲੇ? ਨਹੀਂ ਮੰਮੀ, ਅਜੇ ਤਾਂ ਨਹੀਂ ਉੱਠੇ। ਤਾਂ ਜਗਾ ਉਹਨੂੰ, ਅੱਜ ਉਹਦੇ ਪਾਪਾ ਨੇ ਆਖਿਆ ਸੀ ਕਿ ਛੇਤੀ ਦੁਕਾਨ ਤੇ ਆ ਜਾਵੇ। ਇਹ ਮੁੰਡਾ ਵੀ ਨਾ ਜਦੋਂ ਦਾ ਵਿਆਹ ਹੋਇਆ ਆ, ਇੱਕ ਨੰਬਰ ਦਾ ਆਲਸੀ ਤੇ ਕੰਮਚੋਰ ਹੋ ਗਿਆ ਆ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਹੋ ਗਿਆ ਘਰ ਦੇ ਬਿਜ਼ਨਸ। ਰਮਨ ਕੁਝ ਬੋਲਣ ਹੀ ਲੱਗੀ ਸੀ ਕਿ ਉਦੋਂ ਹੀ ਉਹਦੀ ਜਠਾਣੀ ਨੇ ਰਮਨ ਨੂੰ ਚੁੱਪ ਰਹਿਣ ਲਈ ਕਹਿ ਦਿੱਤਾ। ਇਸ ਲਈ ਰਮਨ ਚੁੱਪ ਹੋ ਗਈ, ਪਰ ਸੱਸ ਚੁੱਪ ਨਾ ਹੋਈ। ਜਦੋਂ ਦਾ ਇਸ ਮੁੰਡੇ ਦਾ ਵਿਆਹ ਹੋਇਆ ਆ, ਇਸ ਘਰ 'ਚ ਕੁੜੀ ਆਈ ਆ, ਉਸ ਦਿਨ ਤੋਂ ਹੀ ਘਰ ਦੀ ਬਰਕਤ ਹੀ ਜਿਵੇਂ ਉੱਡ ਗਈ ਹੋਵੇ। ਇਹਦੇ ਕਦਮ ਤਾਂ ਬਿਲਕੁਲ ਵੀ ਸ਼ੁਭ ਨਹੀਂ ਆ। ਤੇ ਹੌਲੀ ਜਿਹੀ ਗੁੱਸੇ ਨਾਲ ਕਮਰੇ ਤੋਂ ਬਾਹਰ ਚਲੀ ਗਈ। ਇਹ ਸੁਣ ਕੇ ਰਮਨ ਹੈਰਾਨ ਰਹਿ ਗਈ ਤਾਂ ਜਠਾਣੀ ਨੇ ਆ ਕੇ ਕਿਹਾ, ਸ਼ਾਂਤ ਰਹਿ ਤੂੰ, ਸਹੁਰੇ ਘਰ ਇਸ ਤਰ੍ਹਾਂ ਦੇ ਤਾਨਿਆਂ ਤੋਂ ਦੋ ਚਾਰ ਹੋਣਾ ਹੀ ਪੈਂਦਾ ਆ। ਤੂੰ ਅਜੇ ਨਵੀਂ ਨਵੀਂ ਆ, ਇਸ ਲਈ ਜ਼ਿਆਦਾ ਕੁਝ ਪਤਾ ਨਹੀਂ, ਹੌਲੀ ਹੌਲੀ ਪਤਾ ਲੱਗ ਜੂਗਾ। ਤਾਂ ਤੂੰ ਇਹਨਾਂ ਸਾਰੀਆਂ ਗੱਲਾਂ ਨੂੰ ਜ਼ਿਆਦਾ ਦਿਲ ਤੇ ਨਾ ਲਾਇਆ ਕਰ, ਜਿੰਨਾ ਸੋਚੇਂਗੀ ਓਨਾ ਹੀ ਦੁਖੀ ਹੋਵੇਂਗੀ। ਰਮਨ ਆਪਣੇ ਸਹੁਰੇ ਘਰ ਦੀ ਛੋਟੀ ਬਹੂ ਸੀ। ਹਜੇ ਛੇ ਮਹੀਨੇ ਪਹਿਲਾਂ ਹੀ ਰਮਨ ਦਾ ਵਿਆਹ ਹੋਇਆ ਸੀ। ਪੜ੍ਹੀ ਲਿਖੀ ਕੁੜੀ ਸੀ ਰਮਨ ਤੇ ਰਮਨ ਦੇ ਪਤੀ ਦਾ ਵਧੀਆ ਬਿਜ਼ਨਸ ਸੀ। ਰਮਨ ਦੇ ਸਹੁਰੇ ਘਰ ਸੱਸ ਸਹੁਰਾ, ਜੇਠ ਜਠਾਣੀ ਤੇ ਜੇਠ ਦੇ ਦੋ ਬੱਚੇ।
ਤੇ ਉਹਨਾਂ ਤੋਂ ਇਲਾਵਾ ਰਮਨ ਤੇ ਉਹਦਾ ਪਤੀ। ਸਹੁਰੇ ਘਰ ਸਾਰੇ ਚੰਗੇ ਸੀ। ਰਮਨ ਦੀ ਜਠਾਣੀ ਬਹੁਤ ਹੀ ਚੰਗੀ ਸੀ। ਜੇ ਸਭ ਤੋਂ ਬੁਰੀ ਆ ਕੋਈ ਤਾਂ ਉਹ ਰਮਨ ਹੀ ਆ, ਕਿਉਂਕਿ ਰਮਨ ਕਿਸੇ ਦੀਆਂ ਵੀ ਗਲਤ ਗੱਲਾਂ ਬਰਦਾਸ਼ਤ ਨਹੀਂ ਕਰਦੀ। ਇਵੇਂ ਨਹੀਂ ਕਿ ਸਹੁਰੇ ਘਰ ਆ ਕੇ ਇਹੋ ਜਿਹੀ ਬਣ ਗਈ ਆ, ਉਹ ਬਚਪਨ ਤੋਂ ਹੀ ਇਹੋ ਜਿਹੇ ਸੁਭਾਅ ਦੀ ਆ। ਇਸ ਸੁਭਾਅ ਦਾ ਕਰਕੇ ਹੀ ਜ਼ਿਆਦਾਤਰ ਲੋਕ ਰਮਨ ਨੂੰ ਪਸੰਦ ਨਹੀਂ ਕਰਦੇ। ਰਮਨ ਦੀ ਮਾਂ ਨੇ ਉਹਨੂੰ ਕਿੰਨੀ ਵਾਰ ਸਿਖਾਇਆ ਕਿ ਤੂੰ ਜੋ ਬੋਲਦੀ ਆ ਉਹ ਸਹੀ ਹੁੰਦਾ ਆ, ਪਰ ਬੋਲਣ ਦਾ ਤਰੀਕਾ ਥੋੜ੍ਹਾ ਗਲਤ ਆ, ਇਸ ਲਈ ਆਪਣੀ ਗੱਲ ਕਹਿਣ ਦਾ ਤਰੀਕਾ ਬਦਲ। ਰਮਨ ਨੇ ਕਈ ਵਾਰ ਕੋਸ਼ਿਸ਼ ਵੀ ਕੀਤੀ, ਪਰ ਉਹਦੇ ਕੋਲੋਂ ਨਾ ਹੋਇਆ। ਕਦੇ ਕੁਝ ਵੀ ਗਲਤ ਵੇਖਦੀ ਜਾਂ ਸੁਣਦੀ ਤਾਂ ਮੂੰਹ ਤੇ ਹੀ ਖਰੀਆਂ ਖਰੀਆਂ ਕਹਿ ਦਿੰਦੀ। ਇਸ ਲਈ ਉਹਨੂੰ ਸਹੁਰੇ ਪਰਿਵਾਰ ਵਿੱਚ ਵੀ ਬਿਲਕੁਲ ਪਸੰਦ ਨਾ ਕਰਦੇ ਤੇ ਇਹਨਾਂ ਛੇ ਮਹੀਨਿਆਂ ਵਿੱਚ ਉਹ ਇੱਕ ਚੰਗੀ ਬਹੂ ਬਣਨ ਦੀ ਬਜਾਏ ਬੁਰੀ ਬਹੂ ਬਣ ਕੇ ਰਹਿ ਗਈ। ਉੱਥੇ ਹੀ ਰਮਨ ਦੀ ਜਠਾਣੀ ਛੇਤੀ ਕਿਸੇ ਨੂੰ ਜਵਾਬ ਨਾ ਦਿੰਦੀ, ਚੁੱਪਚਾਪ ਆਪਣੇ ਕੰਮ ਵਿੱਚ ਲੱਗੀ ਰਹਿੰਦੀ ਤਾਂ ਉਹ ਸਾਰਿਆਂ ਨੂੰ ਚੰਗੀ ਲੱਗਦੀ। ਵੈਸੇ ਤਾਂ ਸੱਚਮੁੱਚ ਉਹ ਬਹੁਤ ਚੰਗੀ ਆ, ਉਹਦੇ ਵਰਗੀ ਚਾਹ ਕੇ ਵੀ ਰਮਨ ਨਹੀਂ ਬਣ ਸਕਦੀ। ਇਹੋ ਸਭ ਸੋਚ ਰਹੀ ਸੀ ਕਿ ਜਠਾਣੀ ਨੇ ਆ ਕੇ ਪੁੱਛਿਆ, ਅੱਜ ਲੰਚ ਵਿੱਚ ਕੀ ਬਣਾਏਂਗੀ? ਤਾਂ ਰਮਨ ਨੇ ਕਿਹਾ, ਬਿਰਿਆਨੀ ਬਣਾਵਾਂ ਜਾਂ ਕੁਝ ਹੋਰ? ਤੂੰ ਉਹਦੇ ਕੋਲੋਂ ਕਿਉਂ ਪੁੱਛਦੀ ਆ? ਬਿਰਿਆਨੀ ਮੈਨੂੰ ਪਸੰਦ ਨਹੀਂ, ਤੂੰ ਦਾਲ ਚੌਲ ਤੇ ਰੋਟੀ ਸਬਜ਼ੀ ਸਲਾਦ ਇਹੋ ਬਣਾ ਦੇ, ਪਿੱਛੋਂ ਸੱਸ ਨੇ ਕਿਹਾ। ਠੀਕ ਆ, ਰਮਨ ਦੀ ਜਠਾਣੀ ਨੇ ਕਿਹਾ, ਮੈਂ ਸਾਰੀ ਤਿਆਰੀ ਕਰ ਦਿੰਨੀ ਆ, ਤੂੰ ਬਣਾ ਦਈਂ। ਠੀਕ ਆ ਦੀਦੀ। ਰਮਨ ਖਾਣਾ ਬਣਾ ਰਹੀ ਸੀ ਕਿ ਉਦੋਂ ਹੀ ਰਮਨ ਦੇ ਭਰਾ ਦਾ ਫੋਨ ਆ ਗਿਆ ਕਿ ਮੈਂ ਤੇ ਪਾਪਾ ਤੇਰੇ ਸ਼ਹਿਰ ਹੀ ਕਿਸੇ ਕੰਮ ਤੋਂ ਆਏ ਆ, ਤਾਂ ਅਸੀਂ ਤੈਨੂੰ ਮਿਲਣ ਆ ਰਹੇ ਹਾਂ। ਰਮਨ ਨੇ ਖੁਸ਼ ਹੁੰਦੇ ਹੋਏ ਕਿਹਾ, ਹਾਂ ਹਾਂ ਆ ਜਾ ਵੀਰੇ, ਤੇ ਲੰਚ ਇੱਥੇ ਹੀ ਆ ਕੇ ਕਰਿਓ, ਮੈਂ ਬਣਾ ਰਹੀ ਹਾਂ। ਹਾਂ ਠੀਕ ਆ। ਰਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰ ਪਾਪਾ ਘਰ ਆ ਰਹੇ ਸੀ ਤਾਂ ਉਹ ਬਹੁਤ ਜ਼ਿਆਦਾ ਖੁਸ਼ ਸੀ। ਪਾਪਾ ਤੇ ਭਰਾ ਦੇ ਆਉਣ ਦੀ ਗੱਲ ਜਦੋਂ ਉਹਨੇ ਆਪਣੀ ਸੱਸ ਤੇ ਜਠਾਣੀ ਨੂੰ ਦੱਸੀ, ਜਠਾਣੀ ਤਾਂ ਖੁਸ਼ ਹੋਈ ਪਰ ਸੱਸ ਦਾ ਮੂੰਹ ਲਮਕ ਗਿਆ। ਸ਼ਾਇਦ ਉਹ ਨਹੀਂ ਚਾਹੁੰਦੀ ਸੀ ਕਿ ਰਮਨ ਦੇ ਪੇਕਿਆਂ ਤੋਂ ਕੋਈ ਆਵੇ, ਪਰ ਰਮਨ ਨੇ ਕੁਝ ਨਾ ਕਿਹਾ, ਜਾ ਕੇ ਚੁੱਪਚਾਪ ਰਸੋਈ ਵਿੱਚ ਖਾਣਾ ਬਣਾਉਣ ਲੱਗੀ। ਕੁਝ ਦੇਰ ਵਿੱਚ ਹੀ ਰਮਨ ਨੇ ਤੇ ਉਹਦੀ ਜਠਾਣੀ ਨੇ ਮਿਲ ਕੇ ਸਾਰਾ ਖਾਣਾ ਬਣਾ ਲਿਆ। ਰਮਨ ਆਪਣੇ ਪਾਪਾ ਦੇ ਪਸੰਦ ਦੀ ਕਰੇਲੇ ਦੀ ਸੁੱਕੀ ਸਬਜ਼ੀ ਤੇ ਔਲਿਆਂ ਦੀ ਚਟਨੀ ਤੇ ਰਾਇਤਾ ਬਣਾ ਰਹੀ ਸੀ। ਉਦੋਂ ਤੱਕ ਰਮਨ ਦੇ ਪਤੀ ਵੀ ਉੱਠ ਕੇ ਚਾਹ ਮੰਗਣ ਲੱਗੇ ਤਾਂ ਰਮਨ ਨੇ ਕਿਹਾ, ਤੁਸੀਂ ਇੰਨੀ ਦੇਰ ਤੱਕ ਸੁੱਤੇ ਰਹੇ ਹੋ ਤੇ ਮੰਮੀ ਮੈਨੂੰ ਸੁਣਾ ਰਹੇ ਆ, ਛੇਤੀ ਦੁਕਾਨ ਜਾਓ, ਪਾਪਾ ਛੇਤੀ ਆਉਣ ਨੂੰ ਕਹਿ ਕੇ ਗਏ ਆ।
ਰਮਨ ਦੇ ਪਤੀ ਨੇ ਉਹਦੀ ਗੱਲ ਸੁਣ ਕੇ ਅਣਮੰਨੇ ਜਿਹੇ ਮਨ ਨਾਲ ਕਿਹਾ, ਹਾਂ ਹਾਂ ਪਤਾ ਆ, ਚਲਾ ਜਾਊਂਗਾ। ਉਹ ਤਾਂ ਰੋਜ਼ ਹੀ ਛੇਤੀ ਆਉਣ ਲਈ ਕਹਿੰਦੇ ਆ, ਪਰ ਕਿਸੇ ਦੀ ਆਪਣੀ ਜ਼ਿੰਦਗੀ ਵੀ ਤਾਂ ਹੁੰਦੀ ਆ। ਇੱਧਰ ਰਸੋਈ ਵਿੱਚ ਇੰਨੀਆਂ ਸਾਰੀਆਂ ਚੀਜ਼ਾਂ ਵੇਖ ਕੇ ਜਠਾਣੀ ਨੇ ਅੱਖਾਂ ਕੱਢਦੇ ਹੋਏ ਕਿਹਾ, ਇੰਨਾ ਸਭ ਕੁਝ ਬਿਨਾਂ ਪੁੱਛੇ ਹੀ ਬਣਾ ਲਿਆ, ਕਿਤੇ ਮੰਮੀ ਜੀ ਨਾਰਾਜ਼ ਨਾ ਹੋ ਜਾਣ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ ਦੀਦੀ, ਭਲਾ ਉਹ ਕਿਉਂ ਨਾਰਾਜ਼ ਹੋਣਗੇ? ਮੇਰੇ ਪਾਪਾ ਪਹਿਲੀ ਵਾਰ ਆਉਣ ਲੱਗੇ ਆ, ਤਾਂ ਉਹਨਾਂ ਦੀ ਪਸੰਦ ਦਾ ਖਾਣਾ ਬਣਾਉਣਾ ਤਾਂ ਬਣਦਾ ਆ ਨਾ। ਨਹੀਂ ਤਾਂ ਉਹ ਵੀ ਕਹਿਣਗੇ ਕਿ ਕੀ ਪੁੱਤ, ਤੂੰ ਸਹੁਰੇ ਆ ਕੇ ਆਪਣੇ ਪਾਪਾ ਦੀ ਪਸੰਦ ਨਾ ਪਸੰਦ ਹੀ ਭੁੱਲ ਗਈ ਆ। ਹਾਂ, ਤੂੰ ਸਹੀ ਕਹਿ ਰਹੀ ਆ, ਪਰ ਮੈਨੂੰ ਥੋੜ੍ਹਾ ਜਿਹਾ ਡਰ ਲੱਗ ਰਿਹਾ ਆ ਕਿ ਮੰਮੀ ਕਿਤੇ ਨਾਰਾਜ਼ ਹੀ ਨਾ ਹੋ ਜਾਣ। ਉਹ ਕੀ ਆ ਨਾ ਕਿ ਇੰਨੇ ਸਾਲਾਂ ਤੋਂ ਮੈਂ ਕਦੀ ਮੰਮੀ ਤੋਂ ਬਿਨਾਂ ਪੁੱਛੇ ਖਾਣਾ ਨਹੀਂ ਨਾ ਬਣਾਇਆ, ਤੇ ਮਹਿਮਾਨ ਆਉਣ ਤੇ ਤਾਂ ਬਿਲਕੁਲ ਵੀ ਨਹੀਂ। ਠੀਕ ਆ ਨਾ ਦੀਦੀ, ਨਾਰਾਜ਼ ਹੋ ਵੀ ਜਾਣਗੇ ਤਾਂ ਥੋੜ੍ਹੀਆਂ ਗੱਲਾਂ ਸੁਣ ਲਵਾਂਗੇ, ਵੈਸੇ ਵੀ ਮੰਮੀ ਜੀ ਜ਼ਿਆਦਾਤਰ ਮੇਰੇ ਨਾਲ ਨਾਰਾਜ਼ ਹੀ ਰਹਿੰਦੇ ਆ। ਇਹ ਕਹਿ ਕੇ ਉਹ ਹੱਸਣ ਲੱਗੀ ਤੇ ਨਾਲ ਹੀ ਜਠਾਣੀ ਵੀ। ਹਜੇ ਰਮਨ ਤੇ ਉਹਦੀ ਜਠਾਣੀ ਗੱਲਾਂ ਕਰ ਹੀ ਰਹੇ ਸੀ ਕਿ ਉਦੋਂ ਤੱਕ ਸੱਸ ਰਸੋਈ ਵਿੱਚ ਆਈ, ਇਹ ਵੇਖਣ ਲਈ ਕਿ ਰਮਨ ਨੇ ਕੀ ਬਣਾਇਆ ਆਪਣੇ ਪਾਪਾ ਲਈ। ਉਹ ਚਾਰ ਚੁਫੇਰੇ ਨਜ਼ਰਾਂ ਫੇਰਦੇ ਹੋਏ ਸਾਰਾ ਕੁਝ ਵੇਖਣ ਲੱਗੀ ਤਾਂ ਰਮਨ ਨੇ ਜੋ ਕੁਝ ਬਣਾਇਆ ਸੀ ਉਹ ਸਾਰਾ ਕੁਝ ਦੱਸ ਦਿੱਤਾ। ਸੁਣਦਿਆਂ ਹੀ ਸੱਸ ਨੇ ਕਿਹਾ, ਕਦੀ ਆਪਣੇ ਸਹੁਰੇ ਪਰਿਵਾਰ ਲਈ ਇੰਨਾ ਕੁਝ ਬਣਾਇਆ ਤੂੰ? ਕੀ ਆ ਮੰਮੀ ਜੀ, ਆਖਰੀ ਐਤਵਾਰ ਹੀ ਤਾਂ ਬਣਾਇਆ ਸੀ ਅਜੇ, ਫਿਰ ਇੰਨਾ ਸਾਰਾ ਕੁਝ ਰੋਜ਼-ਰੋਜ਼ ਥੋੜ੍ਹੀ ਨਾ ਬਣਦਾ ਆ। ਰਹੀ ਗੱਲ ਪਾਪਾ ਦੀ, ਤਾਂ ਉਹ ਤਾਂ ਪਹਿਲੀ ਵਾਰ ਆਉਣ ਲੱਗੇ ਆ, ਇਸ ਲਈ ਕੁਝ ਤਾਂ ਸਪੈਸ਼ਲ ਹੋਣਾ ਚਾਹੀਦਾ ਸੀ ਨਾ। ਰਮਨ ਦੀਆਂ ਗੱਲਾਂ ਸੁਣ ਕੇ ਸੱਸ ਦਾ ਮੂੰਹ ਬਣ ਗਿਆ ਤੇ ਝੂਠੀ ਜਿਹੀ ਮੁਸਕਾਨ ਲੈ ਕੇ ਚਲੀ ਗਈ। ਠੀਕ ਸਮੇਂ ਤੇ ਰਮਨ ਦੇ ਪਾਪਾ ਤੇ ਭਰਾ ਦੋਵੇਂ ਆ ਗਏ। ਉਦੋਂ ਤੱਕ ਸੱਸ ਨੇ ਸਹੁਰੇ ਨੂੰ ਵੀ ਦੱਸ ਦਿੱਤਾ ਸੀ ਕਿ ਰਮਨ ਦੇ ਪਾਪਾ ਆ ਰਹੇ ਆ, ਤਾਂ ਉਹ ਵੀ ਘਰ ਆ ਗਏ। ਇੱਕ ਦੂਜੇ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਸਾਰਿਆਂ ਨੇ ਇਕੱਠੇ ਖਾਣਾ ਖਾਧਾ। ਹੁਣ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਰਮਨ ਤੇ ਜਠਾਣੀ ਵੀ ਉੱਠ ਕੇ ਆ ਗਈਆਂ ਖਾਣਾ ਖਾਣ। ਤਾਂ ਰਮਨ ਦੇ ਪਾਪਾ ਨੇ ਪੁੱਛਿਆ ਕਿ ਭਾਈ ਸਾਹਿਬ, ਮੇਰੀ ਧੀ ਵਧੀਆ ਰਹਿੰਦੀ ਆ ਨਾ ਤੁਹਾਡੇ ਨਾਲ? ਉਹਦੇ ਸੁਭਾਅ ਤੋਂ ਤੁਸੀਂ ਖੁਸ਼ ਤਾਂ ਹੋ ਨਾ? ਸਾਰਿਆਂ ਦੀ ਸੇਵਾ ਕਰਦੀ ਆ ਕਿ ਨਹੀਂ? ਕੋਈ ਸ਼ਿਕਾਇਤ ਤਾਂ ਨਹੀਂ? ਪਾਪਾ ਜੀ ਦੀਆਂ ਗੱਲਾਂ ਸੁਣ ਕੇ ਰਮਨ ਨੇ ਆਪਣੀ ਜਠਾਣੀ ਨੂੰ ਕਿਹਾ, ਵੇਖਿਓ ਦੀਦੀ, ਪਾਪਾ ਦਾ ਤਾਂ ਪਤਾ ਨਹੀਂ, ਪਰ ਮੰਮੀ ਜੀ ਜ਼ਰੂਰ ਕਹਿਣਗੇ। ਬਾਕੀ ਸਭ ਤਾਂ ਠੀਕ ਆ, ਬਸ ਤੁਹਾਡੀ ਕੁੜੀ ਦੀ ਜ਼ੁਬਾਨ ਜਰਾ ਤੇਜ਼ ਆ। ਪਰ ਇਹ ਕੀ? ਪਾਪਾ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਸਹੁਰੇ ਨੇ ਜਰਾ ਤਲਖੀ ਜਿਹੀ ਨਾਲ ਕਿਹਾ, ਉਹ ਸਾਰੀਆਂ ਗੱਲਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਇਹ ਦੱਸੋ ਕਿ ਕਿਵੇਂ ਆਉਣਾ ਹੋਇਆ?
ਜੀ ਇੱਥੇ ਹੀ ਤੁਹਾਡੇ ਸ਼ਹਿਰ ਕੋਈ ਕੰਮ ਸੀ ਤਾਂ ਅਸੀਂ ਦੋਵੇਂ ਪਿਓ ਪੁੱਤ ਆਏ ਸੀ, ਤਾਂ ਸੋਚਿਆ ਕੁੜੀ ਨੂੰ ਤੇ ਤੁਹਾਨੂੰ ਹੀ ਮਿਲਦੇ ਜਾਈਏ। ਵੈਸੇ ਵੀ ਰਮਨ ਦੇ ਵਿਆਹ ਤੋਂ ਬਾਅਦ ਮੈਂ ਆਇਆ ਨਹੀਂ ਨਾ, ਤਾਂ ਉਹਨੂੰ ਮੇਰੇ ਨਾਲ ਬੜੀਆਂ ਸ਼ਿਕਾਇਤਾਂ ਸੀ ਕਿ ਪਾਪਾ ਤੁਸੀਂ ਆਉਂਦੇ ਨਹੀਂ ਹੋ, ਤਾਂ ਤੁਸੀਂ ਸਾਨੂੰ ਤਾਂ ਦੱਸਿਆ ਹੀ ਨਹੀਂ ਕਿ ਤੁਸੀਂ ਆਉਣਾ ਆ। ਨਹੀਂ, ਮੈਂ ਗੁਰਪ੍ਰੀਤ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਤੇ ਰਮਨ ਨੂੰ ਵੀ ਪਤਾ ਸੀ ਸਾਡੇ ਦੋਵਾਂ ਦੇ ਆਉਣ ਦਾ। ਕੀ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ? ਪਾਪਾ ਜੀ ਨੇ ਕਿਹਾ ਤਾਂ ਸਹੁਰੇ ਨੇ ਜਰਾ ਸਖਤ ਹੁੰਦੇ ਹੋਏ ਕਿਹਾ, ਪਹਿਲਾਂ ਤੁਸੀਂ ਇਹ ਦੱਸੋ ਕਿ ਇਹ ਘਰ ਕਿਹਦਾ ਆ, ਮੇਰਾ ਜਾਂ ਤੁਹਾਡੀ ਕੁੜੀ ਦਾ ਜਾਂ ਜਵਾਈ ਦਾ? ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਭਾਜੀ? ਬੇਸ਼ੱਕ ਘਰ ਤੁਹਾਡਾ ਆ, ਤਾਂ ਫਿਰ ਤੁਸੀਂ ਮੈਨੂੰ ਦੱਸ ਕੇ ਆਉਣਾ ਸੀ ਜਾਂ ਆਪਣੀ ਧੀ ਜਵਾਈ ਨੂੰ? ਤਾਂ ਹੀ ਮੈਂ ਸੋਚਦਾ ਕਿ ਆਖਿਰ ਤੁਹਾਡੀ ਕੁੜੀ ਇਹੋ ਜਿਹੀ ਕਿਉਂ ਆ, ਜਦੋਂ ਪਿਓ ਹੀ ਇਹੋ ਜਿਹਾ ਆ ਤਾਂ ਧੀ ਤਾਂ ਉਹੋ ਜਿਹੀ ਹੋਣੀ ਆ। ਨਾ ਭਾਈ ਸਾਹਿਬ, ਕੀ ਹੋ ਗਿਆ? ਤੇ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਕਿੱਧਰ ਦੀ ਗੱਲ ਕਿੱਧਰ ਨੂੰ ਲੈ ਕੇ ਜਾ ਰਹੇ ਹੋ? ਠੀਕ ਆ, ਤੁਹਾਨੂੰ ਚੰਗਾ ਨਹੀਂ ਲੱਗਾ ਤਾਂ ਅਗਲੀ ਵਾਰ ਮੈਂ ਤੁਹਾਨੂੰ ਦੱਸ ਕੇ ਆ ਜਾਊਂਗਾ, ਪਰ ਇਸ ਤਰ੍ਹਾਂ ਦੀ ਗੱਲ ਤਾਂ ਨਾ ਕਰੋ। ਵੈਸੇ ਕੀ ਕੀਤਾ ਰਮਨ ਨੇ? ਕੀ ਕੀ ਦੱਸਾਂ, ਕੋਈ ਇੱਕ ਗੱਲ ਹੋਵੇ ਤਾਂ ਦੱਸਾਂ। ਕੁਝ ਨਹੀਂ ਸਿੱਖਿਆ ਇਹਨੇ, ਤੁਹਾਡੀ ਕੁੜੀ ਨੇ। ਦੋਵਾਂ ਦੀਆਂ ਗੱਲਾਂ ਸੁਣ ਕੇ ਰਮਨ ਥਾਲੀ ਛੱਡ ਕੇ ਉੱਠ ਖੜੀ ਹੋਈ ਤੇ ਬਾਹਰ ਆਉਣ ਲੱਗੀ, ਪਰ ਜਠਾਣੀ ਨੇ ਉਹਦਾ ਹੱਥ ਫੜ ਕੇ ਰੋਕ ਲਿਆ ਤੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਕਿ ਨਹੀਂ, ਤੂੰ ਬਾਹਰ ਨਾ ਜਾ। ਰਮਨ ਬਾਹਰ ਤਾਂ ਨਾ ਗਈ, ਪਰ ਖਾਣਾ ਵਿੱਚ ਹੀ ਛੱਡ ਕੇ ਕਮਰੇ ਵਿੱਚ ਆ ਗਈ, ਜਿੱਥੇ ਉਹਨਾਂ ਦੋਵਾਂ ਦੀਆਂ ਗੱਲਾਂ ਸਾਫ਼-ਸਾਫ਼ ਸੁਣਾਈ ਦੇ ਰਹੀਆਂ ਸੀ। ਸਹੁਰਾ ਹਜੇ ਵੀ ਬੋਲ ਰਿਹਾ ਸੀ। ਉਹਨਾਂ ਦੀ ਗੱਲ ਸੁਣ ਕੇ ਪਾਪਾ ਤੇ ਰਮਨ ਦਾ ਭਰਾ ਦੋਵੇਂ ਦੁਖੀ ਹੋ ਗਏ। ਕੁਝ ਪਲ ਸ਼ਾਂਤ ਰਹੇ ਤੇ ਫਿਰ ਬੋਲੇ, ਕੀ ਹੋਇਆ? ਕੀ ਕੀਤਾ ਮੇਰੀ ਧੀ ਨੇ? ਤੁਸੀਂ ਕਿਉਂ ਇੰਨਾ ਨਾਰਾਜ਼ ਹੋ ਰਹੇ ਹੋ? ਕੀ ਕੀ ਦੱਸਾਂ, ਕੋਈ ਇੱਕ ਗੱਲ ਹੋਵੇ ਤਾਂ ਆ ਨਾ। ਸਭ ਤੋਂ ਪਹਿਲਾਂ ਤਾਂ ਤੁਹਾਡੀ ਕੁੜੀ ਨੂੰ ਕਿਸੇ ਦਾ ਵੀ ਲਿਹਾਜ਼ ਨਹੀਂ। ਸਭ ਤੋਂ ਛੋਟੀ ਆ, ਪਰ ਘਰ 'ਚ ਵੱਡਿਆਂ ਨਾਲ ਇਵੇਂ ਗੱਲ ਕਰਦੀ ਆ ਜਿਵੇਂ ਉਹ ਵੱਡੀ ਹੋਵੇ। ਆਪਣੇ ਪਤੀ ਨੂੰ ਨਾਮ ਲੈ ਕੇ ਬੁਲਾਊਗੀ। ਅੱਜ ਕੱਲ੍ਹ ਤਾਂ ਸਾਰੇ ਆਪਣੇ ਪਤੀ ਦਾ ਨਾਮ ਲੈ ਕੇ ਹੀ ਬੁਲਾਉਂਦੇ ਆ, ਭਲਾ ਇਹ ਤਾਂ ਕੋਈ ਨਾਰਾਜ਼ ਹੋਣ ਵਾਲੀ ਗੱਲ ਨਹੀਂ। ਪਾਪਾ ਜੀ ਦੀ ਗੱਲ ਸੁਣ ਕੇ ਸਹੁਰੇ ਨੇ ਤੁਰੰਤ ਕਿਹਾ, ਤਾਂ ਇਹਦਾ ਮਤਲਬ ਤੁਹਾਡੀ ਘਰ ਵਾਲੀ ਵੀ ਤੁਹਾਡਾ ਨਾਮ ਲੈ ਕੇ ਹੀ ਬੁਲਾਉਂਦੀ ਆ ਤੁਹਾਨੂੰ। ਵੇਖੋ, ਇਹ ਚੱਲਣ ਜਿਹੜੇ ਆ ਨਾ ਤੁਹਾਡੇ ਘਰ ਚੱਲਦੇ ਹੋਣੇ ਆ, ਮੇਰੇ ਘਰ ਨਹੀਂ। ਤੁਹਾਡੀ ਕੁੜੀ ਆਪਣੀ ਸੱਸ ਦੀ ਇੱਕ ਗੱਲ ਨਹੀਂ ਮੰਨਦੀ, ਹਰ ਗੱਲ 'ਚ ਸਵਾਲ ਜਵਾਬ ਕਰਦੀ ਆ। ਭਲਾ ਇਹ ਕੀ ਤਰੀਕਾ ਆ ਬਹੂ ਦਾ? ਹਰ ਵਕਤ ਇਹ ਆਪਣੀ ਮਨਮਰਜ਼ੀ ਕਰਦੀ ਆ। ਜੇ ਮੇਰੀ ਘਰਵਾਲੀ ਬਰਦਾਸ਼ਤ ਨਾ ਕਰਦੀ ਤਾਂ ਇਹ ਘਰ ਕਦੋਂ ਦਾ ਟੁੱਟ ਗਿਆ ਹੁੰਦਾ। ਸਹੁਰੇ ਦੀਆਂ ਸ਼ਿਕਾਇਤਾਂ ਸੁਣ ਕੇ ਰਮਨ ਨੂੰ ਤਾਂ ਹੈਰਾਨੀ ਹੋ ਰਹੀ ਸੀ। ਅੱਜ ਤੱਕ ਤਾਂ ਮੈਂ ਮੈਂ ਸੋਚਦੀ ਸੀ ਕਿ ਸਿਰਫ ਮੇਰੀ ਸੱਸ ਹੀ ਖੜੂਸ ਆ, ਸਖਤ ਸੁਭਾਅ ਦੀ ਆ, ਪਰ ਇੱਥੇ ਤਾਂ ਸਹੁਰਾ ਸੱਸ ਤੋਂ ਵੀ ਇੱਕ ਕਦਮ ਅੱਗੇ ਨਿਕਲਿਆ। ਰਮਨ ਉਹਨਾਂ ਦੀਆਂ ਗੱਲਾਂ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਉਹਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਝਟਕੇ ਨਾਲ ਕਮਰੇ ਤੋਂ ਬਾਹਰ ਨਿਕਲੀ ਆਪਣੀ ਸਫਾਈ ਦੇਣ ਲਈ, ਪਰ ਜਠਾਣੀ ਨੇ ਇੱਕ ਵਾਰ ਫਿਰ ਉਹਦਾ ਹੱਥ ਫੜ ਕੇ ਕਮਰੇ 'ਚ ਖਿੱਚ ਕੇ ਬਿਠਾ ਦਿੱਤਾ। ਇਹ ਕੀ ਬੇਵਕੂਫੀ ਆ ਰਮਨ, ਤੂੰ ਇਸ ਤਰ੍ਹਾਂ ਵਾਰ-ਵਾਰ ਕਿਉਂ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੀ ਆ? ਉਹਨਾਂ ਦੋਵਾਂ ਦੇ ਵਿੱਚ ਭਲਾ ਤੂੰ ਕੀ ਗੱਲ ਕਰਨੀ ਆ? ਜਠਾਣੀ ਦੀ ਗੱਲ ਸੁਣ ਕੇ ਰਮਨ ਨੇ ਕਿਹਾ, ਵੇਖੋ ਦੀਦੀ, ਮੈਂ ਤੁਹਾਡੀ ਗੱਲ ਨਹੀਂ ਸੁਣੂੰਗੀ। ਮੈਂ ਬੁਰੀ ਹਾਂ ਤਾਂ ਥੋੜਾ ਹੋਰ ਬੁਰੀ ਬਣ ਲੈਣ ਦਿਓ, ਪਰ ਇਹ ਸਭ ਸਹਿਣ ਕਰਨਾ ਮੇਰੇ ਵੱਸ ਤੋਂ ਬਾਹਰ ਆ। ਹਾਂ ਜਾਣਦੀ ਹਾਂ, ਪਰ ਹਜੇ ਚੁੱਪ ਰਹਿ। ਉਹ ਦੋਵੇਂ ਗੱਲ ਕਰ ਰਹੇ ਆ ਨਾ, ਤਾਂ ਤੂੰ ਵਿੱਚ ਨਾ ਬੋਲ। ਪਰ ਫਿਰ ਵੀ ਰਮਨ ਜਾਣ ਨੂੰ ਕਹਿ ਰਹੀ ਸੀ। ਤਾਂ ਠੀਕ ਆ, ਜਾ ਕੇ ਬੋਲ ਤੇ ਹੋਰ ਬੇਇੱਜ਼ਤੀ ਕਰਵਾ ਲਾ ਆਪਣੇ ਭਰਾ ਦੀ ਤੇ ਪਿਓ ਦੀ। ਜਠਾਣੀ ਨੇ ਗੁੱਸੇ ਵਿੱਚ ਰਮਨ ਦਾ ਹੱਥ ਝਟਕਦੇ ਹੋਏ ਕਿਹਾ ਤਾਂ ਰਮਨ ਵਾਪਸ ਕਮਰੇ ਵਿੱਚ ਆ ਕੇ ਬਹਿ ਗਈ ਤੇ ਰੋਣ ਲੱਗੀ। ਰਮਨ ਨੂੰ ਰੋਂਦੇ ਵੇਖ ਕੇ ਉਹਦੀ ਜਠਾਣੀ ਵੀ ਰੋਣ ਲੱਗੀ। ਬਸ ਕਰ, ਇੰਨਾ ਸਮਝ ਲਾ ਕਿ ਸਹੁਰੇ ਘਰ ਪੈਰ ਜਮਾਉਣੇ ਸੌਖੇ ਨਹੀਂ ਹੁੰਦੇ। ਦੋਵਾਂ ਦੀਆਂ ਗੱਲਾਂ ਅਜੇ ਵੀ ਜਾਰੀ ਸੀ। ਇਸ ਵਾਰ ਰਮਨ ਦੀ ਸੱਸ ਬੋਲ ਰਹੀ ਸੀ, ਭਾਜੀ, ਮੇਰੀ ਵੱਡੀ ਬਹੂ ਇੰਨੀ ਸੁਸ਼ੀਲ ਤੇ ਸੰਸਕਾਰੀ ਆ ਨਾ, ਕੀ ਦੱਸਾਂ ਤੁਹਾਨੂੰ। ਕੀ ਉਹ ਪੜ੍ਹੀ ਲਿਖੀ ਨਹੀਂ ਆ? ਉਹ ਤਾਂ ਇੱਕ ਵੱਡੇ ਖਾਨਦਾਨ ਦੀ ਧੀ ਆ ਤੇ ਅਫਸਰ ਦੀ ਧੀ ਆ। ਜਿੰਨੀ ਉਹਦੇ ਪਿਓ ਨੂੰ ਪੈਨਸ਼ਨ ਮਿਲਦੀ ਆ ਨਾ, ਉਨੀ ਤੁਹਾਡੀ ਕਮਾਈ ਨਹੀਂ ਹੋਣੀ, ਪਰ ਫਿਰ ਵੀ ਘਮੰਡ ਦੂਰ ਦੂਰ ਤੱਕ ਨਹੀਂ। ਤੇ ਇੱਕ ਤੁਹਾਡੀ ਕੁੜੀ ਆ, ਜਿਸ ਦਿਨ ਤੋਂ ਮੇਰੇ ਮੁੰਡੇ ਦਾ ਵਿਆਹ ਹੋਇਆ ਆ, ਤੁਹਾਡੀ ਕੁੜੀ ਇਸ ਘਰ 'ਚ ਆਈ ਆ, ਉਸ ਦਿਨ ਤੋਂ ਹੀ ਮੇਰੇ ਘਰ ਦੀ ਬਰਕਤ ਹੀ ਉੱਡ ਗਈ ਆ। ਬੜੇ ਅਸ਼ੁਭ ਕਦਮ ਆ ਤੁਹਾਡੀ ਕੁੜੀ ਦੇ। ਮੇਰਾ ਮੁੰਡਾ ਬੜੀ ਮਿਹਨਤ ਕਰਦਾ ਸੀ, ਪਰ ਵਿਆਹ ਤੋਂ ਬਾਅਦ ਤਾਂ ਕੰਮ ਕਰਨਾ ਹੀ ਉਹਨੇ ਬੰਦ ਕਰ ਦਿੱਤਾ। ਮੇਰੇ ਛੋਟੇ-ਛੋਟੇ ਪੋਤੇ ਪੋਤੀਆਂ ਤੋਂ ਕੰਮ ਕਰਵਾਉਂਦੀ ਆ ਤੇ ਹੋਰ ਕੀ ਕੀ ਦੱਸਾਂ ਤੁਹਾਨੂੰ। ਤੁਸੀਂ ਤਾਂ ਸਾਨੂੰ ਠੱਗ ਲਿਆ। ਵਿਆਹ ਤੋਂ ਪਹਿਲਾਂ ਤਾਂ ਬੜੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਸਾਡੀ ਕੁੜੀ ਇਹੋ ਜਿਹੀ ਆ, ਉਹੋ ਜਿਹੀ ਆ, ਪਰ ਵੇਖ ਲਿਆ ਪਿਛਲੇ ਛੇ ਮਹੀਨਿਆਂ ਤੋਂ ਇਹਦਾ ਅਸਲੀ ਰੰਗ। ਉਹ ਕਹਿੰਦੇ ਆ ਨਾ, ਖੋਦਿਆ ਪਹਾੜ ਤੇ ਨਿਕਲੀ ਚੂਹੀ। ਸੱਸ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਰਮਨ ਦੇ ਪਾਪਾ ਨੇ ਸਿਰ ਝੁਕਾ ਲਿਆ। ਠੀਕ ਹੈ, ਅਸੀਂ ਜੋ ਕਹਿਣਾ ਸੀ ਉਹ ਕਹਿ ਦਿੱਤਾ। ਹੁਣ ਤੁਸੀਂ ਆਪਣੀ ਕੁੜੀ ਨਾਲ ਜਿਹੜੀ ਗੱਲ ਕਰਨੀ ਆ ਕਰ ਲਓ, ਸਹੁਰੇ ਨੇ ਕਿਹਾ। ਤਾਂ ਰਮਨ ਦੇ ਪਾਪਾ ਨੇ ਰਮਨ ਨੂੰ ਆਵਾਜ਼ ਮਾਰੀ, ਰਮਨ ਪੁੱਤ, ਬਾਹਰ ਆਈ ਜਰਾ। ਰਮਨ ਤੁਰੰਤ ਨਿਕਲ ਕੇ ਆਪਣੇ ਪਾਪਾ ਦੇ ਕੋਲ ਗਈ। ਗੁੱਸੇ ਵਿੱਚ ਉਹਨਾਂ ਦੀਆਂ ਅੱਖਾਂ ਲਾਲ ਹੋ ਚੁੱਕੀਆਂ ਸੀ, ਜਿਨ੍ਹਾਂ ਨੂੰ ਵੇਖ ਕੇ ਰਮਨ ਸਹਿਮ ਗਈ।
ਪੁੱਤ, ਇਹ ਮੈਂ ਕੀ ਸੁਣ ਰਿਹਾ ਆ? ਤੇਰਾ ਸੱਸ ਸਹੁਰਾ ਕੀ ਬੋਲ ਰਹੇ ਆ ਤੇਰੇ ਬਾਰੇ? ਇਵੇਂ ਕਿਉਂ ਕਰਦੀ ਆ ਪੁੱਤ? ਮੈਂ ਤੇ ਤੇਰੀ ਮਾਂ ਨੇ ਕਿੰਨਾ ਕੁਝ ਸਿਖਾਇਆ ਸੀ ਤੈਨੂੰ, ਸਮਝਾਇਆ ਸੀ, ਫਿਰ ਵੀ ਤੂੰ ਨਹੀਂ ਸਮਝੀ। ਇੱਥੇ ਤੇਰਾ ਸਹੁਰਾ ਘਰ ਆ, ਇੱਥੇ ਹਰ ਇੱਕ ਕਦਮ ਤੇ ਇੱਕ ਇੱਕ ਗੱਲ ਸੋਚ ਸਮਝ ਕੇ ਕਰਿਆ ਕਰ। ਇੰਨੀ ਪੜ੍ਹੀ ਲਿਖੀ ਆ, ਫਿਰ ਵੀ ਇੰਨੀ ਸਮਝ ਨਹੀਂ ਆ ਤੈਨੂੰ। ਆਪਣੀ ਮਾਂ ਦੇ ਦਿੱਤੇ ਸਾਰੇ ਸੰਸਕਾਰ ਭੁੱਲ ਗਈ ਤੂੰ। ਮੈਂ ਤਾਂ ਸੋਚ ਰਿਹਾ ਸੀ ਕਿ ਮੇਰੀ ਧੀ ਆਪਣੇ ਸੁਭਾਅ ਨਾਲ ਆਪਣੇ ਸਹੁਰੇ ਪਰਿਵਾਰ ਦਾ ਦਿਲ ਜਿੱਤ ਲਊਗੀ। ਤੂੰ ਤਾਂ ਮੈਨੂੰ ਸ਼ਰਮਿੰਦਾ ਕਰ ਦਿੱਤਾ ਅੱਜ। ਇਹ ਸਾਰਾ ਕੁਝ ਸੁਣ ਕੇ ਬਹੁਤ ਦੁੱਖ ਹੋ ਰਿਹਾ ਆ, ਬੜੀ ਸ਼ਰਮਿੰਦਗੀ ਹੋ ਰਹੀ ਆ ਮੈਨੂੰ। ਪਾਪਾ ਦੀਆਂ ਗੱਲਾਂ ਸੁਣ ਕੇ ਰਮਨ ਦੀਆਂ ਨਜ਼ਰਾਂ ਝੁਕ ਗਈਆਂ ਤੇ ਉਹਦੀਆਂ ਭੁੱਬਾਂ ਨਿਕਲ ਗਈਆਂ। ਠੀਕ ਆ ਪੁੱਤ, ਰੋ ਨਾ, ਹਜੇ ਤਾਂ ਤੇਰੀ ਜ਼ਿੰਦਗੀ ਦੀ ਸ਼ੁਰੂਆਤ ਆ, ਤਾਂ ਥੋੜੀਆਂ ਬਹੁਤ ਗਲਤੀਆਂ ਤਾਂ ਹੋ ਜਾਂਦੀਆਂ ਆ। ਚੱਲ ਅੱਜ ਤੱਕ ਜਿਹੜੀਆਂ ਵੀ ਗਲਤੀਆਂ ਹੋਈਆਂ ਆ, ਉਹਨਾਂ ਲਈ ਮਾਫੀ ਮੰਗ ਲਾ ਤੇ ਅੱਗੇ ਤੋਂ ਕੋਸ਼ਿਸ਼ ਕਰੀਂ ਕਿ ਦੁਬਾਰਾ ਇਹੋ ਜਿਹੀਆਂ ਗਲਤੀਆਂ ਨਾ ਹੋਣ। ਭੈਣ ਜੀ, ਭਾਜੀ, ਮੈਂ ਤੁਹਾਡੇ ਦੋਵਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਆ। ਮੇਰੀ ਧੀ ਹਜੇ ਨਿਆਣੀ ਆ, ਉਹਦੀ ਨਿਆਣੀ ਮੱਤ ਆ, ਉਹਨੂੰ ਮਾਫ ਕਰ ਦਿਓ। ਅੱਗੇ ਤੋਂ ਇਹੋ ਜਿਹੀਆਂ ਗਲਤੀਆਂ ਨਹੀਂ ਕਰੂਗੀ। ਮੈਂ ਜਾਣਦਾ ਆ ਜਰਾ ਇਹ ਤੇਜ਼ ਸੁਭਾਅ ਦੀ ਆ, ਪਰ ਦਿਲ ਦੀ ਸਾਫ਼ ਆ। ਪਾਪਾ ਦੀਆਂ ਗੱਲਾਂ ਸੁਣ ਕੇ ਰਮਨ ਦੇ ਸੱਸ ਸਹੁਰੇ ਨੇ ਇੱਕ ਲਫ਼ਜ਼ ਨਾ ਕਿਹਾ, ਬਸ ਉਹ ਗੁੱਸੇ ਵਿੱਚ ਰਮਨ ਵੱਲ ਵੇਖਣ ਲੱਗੇ। ਚੱਲ ਪੁੱਤ, ਮੇਰੇ ਸਾਹਮਣੇ ਹੀ ਮਾਫੀ ਮੰਗ ਲਾ। ਪਰ ਪਾਪਾ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ। ਇਸ ਵਾਰ ਪਾਪਾ ਨੇ ਗੁੱਸੇ ਵਿੱਚ ਕਿਹਾ। ਤੇਰੀ ਗੱਲ ਕੀ ਸੁਣਾਂ ਪੁੱਤ, ਪਹਿਲਾਂ ਮੈਂ ਜੋ ਕਿਹਾ ਆ ਉਹ ਕਰ। ਚੱਲ ਮਾਫੀ ਮੰਗ ਆਪਣੇ ਸੱਸ ਸਹੁਰੇ ਕੋਲੋਂ। ਮਾਫ ਕਰਿਓ ਪਾਪਾ, ਮੈਂ ਮਾਫੀ ਨਹੀਂ ਮੰਗੂੰਗੀ। ਇਹ ਕੀ ਬਦਤਮੀਜ਼ੀ ਆ? ਆਪਣੇ ਸਹੁਰੇ ਘਰ ਮੇਰਾ ਨੱਕ ਕਟਵਾਏਂਗੀ? ਮੈਨੂੰ ਇੰਨਾ ਕੁਝ ਸੁਣਨਾ ਪਿਆ, ਫਿਰ ਵੀ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਆ? ਪਾਪਾ ਨੇ ਗੁੱਸੇ ਵਿੱਚ ਦੰਦ ਪੀਸਦੇ ਹੋਏ ਕਿਹਾ। ਇਹ ਸੁਣ ਕੇ ਰਮਨ ਨੇ ਕਿਹਾ, ਪਾਪਾ, ਭਲਾ ਤੁਸੀਂ ਇੱਕ ਪਾਸੇ ਦੀ ਗੱਲ ਸੁਣ ਕੇ ਕਿਵੇਂ ਫੈਸਲਾ ਸੁਣਾ ਦਿੱਤਾ? ਕਿਵੇਂ ਕਹਿ ਦਿੱਤਾ ਮਾਫੀ ਮੰਗਣ ਨੂੰ? ਤੁਸੀਂ ਸਿਰਫ ਮੇਰੇ ਸੱਸ ਸਹੁਰੇ ਦੀਆਂ ਗੱਲਾਂ ਸੁਣ ਕੇ ਮੈਨੂੰ ਝਿੜਕ ਰਹੇ ਹੋ। ਇੱਕ ਵਾਰ ਵੀ ਤੁਸੀਂ ਇਹ ਕਿਉਂ ਨਹੀਂ ਪੁੱਛਿਆ ਕਿ ਪੁੱਤ ਤੂੰ ਵੀ ਕੁਝ ਕਹਿਣਾ ਆ? ਜੇ ਮੇਰੀ ਗਲਤੀ ਆ ਤਾਂ ਵੀ ਮੈਨੂੰ ਆਪਣੀ ਗੱਲ ਰੱਖਣ ਦਾ ਪੂਰਾ ਹੱਕ ਆ। ਤੁਸੀਂ ਪਹਿਲਾਂ ਮੇਰੀ ਗੱਲ ਸੁਣੋ, ਫਿਰ ਤੁਹਾਡਾ ਜੋ ਫੈਸਲਾ ਹੋਵੇਗਾ ਉਹ ਪੂਰੀ ਤਰ੍ਹਾਂ ਮੰਨਣ ਨੂੰ ਮੈਂ ਤਿਆਰ ਆ। ਪਾਪਾ ਗੁੱਸੇ ਵਿੱਚ ਰਮਨ ਵੱਲ ਵੇਖਣ ਲੱਗੇ। ਸੋ ਦੋਸਤੋ, ਇਸ ਕਹਾਣੀ ਵਿੱਚ ਅੱਗੇ ਕੀ ਹੋਇਆ ਜਾਣਨ ਲਈ ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਵੇਖਿਓ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।